ਇਹ ਪਾਰਟੀ ਜਿਹੜੀ ਸਾਡੇ ਨਾਲ ਹਮੇਸ਼ਾ ਗੱਦਾਰੀ ਕਰਦੀ ਨਜ਼ਰ ਆਈ ਹੈ, ਕਿਸੇ ਵੀ ਪਾਰਟੀ ਨੂੰ ਅਗਰ ਦੇਖਿਆ ਜਾਵੇ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਆਪਸ਼ਨ ਹੀ ਨਹੀਂ ਹੈਗਾ, ਅਸੀਂ ਵੋਟ ਕਿਹਨੂੰ ਪਾਈਏ।
ਆਹ ਵੀ ਡਾਕੂ ਬੈਠਾ ਹੈ, ਆਹ ਵੀ ਡਾਕੂ ਬੈਠਾ ਹੈ, ਆਹ ਵੀ ਡਾਕੂ ਬੈਠਾ। ਕਈ ਇੰਡੀਪੈਂਡੈਂਟ ਖੜੇ ਹੋਏ ਨੇ, ਅਜੇ ਤੱਕ ਉਹ ਡਾਕੂ ਨਹੀਂ ਹਨ, ਇਹ ਪੱਕੀ ਗੱਲ ਹੈ। ਉਹਨਾਂ ਨੂੰ ਅਜ਼ਮਾ ਲਓ, ਨਵੇਂ ਬੰਦੇ ਆਉਣਗੇ ਉਹਨਾਂ ਨੂੰ ਅਜ਼ਮਾ ਲਓ। ਘੱਟੋ ਘੱਟ ਆਹ ਜਿਹੜੇ ਪਤਾ ਲੱਗੇ ਵੀ ਸ਼ਰੇਆਮ ਡਾਕੂ, ਘੱਟੋ ਘੱਟ ਉਹ ਤਾਂ ਖਹਿੜਾ ਛੁੱਟ ਸਕਦਾ। ਕਿਤੇ ਐਸਾ ਨਾ ਹੋਵੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਜਿਹੜਾ ਲੋਕ ਰਾਜ ਹੈ ਠੋਕ ਰਾਜ ਬਣ ਗਏ ਤੇ ਲੋਟ ਰਾਜ ਬਣ ਜੇ। ਜੇ ਆਪਦੀ ਵੋਟ ਉਹਨੇ ਸਹੀ ਚੇਤਨ ਤੇ ਵਿਵੇਕਤਾ ਨਾਲ ਨਾ ਪਾਈ ਤੇ ਉਹਦੇ ਸਿੱਟੇ ਭੁਗਤਣ ਲਈ ਤਿਆਰ ਰਹਿਣ ਭਾਈ, ਸਿੱਟੇ ਬੜੇ ਖਤਰਨਾਕ ਹੋਣਗੇ।
ਹੰਸਰਾਜ ਹੰਸ ਜੀ ਦਾ ਬਿਆਨ ਸੁਣਿਆ ਹੋਵੇਗਾ ਤੁਸੀਂ, ਬੀਤੇ ਦਿਨ ਉਹਨਾਂ ਨੇ ਕਿਸਾਨਾਂ ਨੂੰ ਲੈ ਕੇ ਕੀਤਾ ਕਿ 2 ਤਰੀਕ ਤੋਂ ਬਾਅਦ ਮੈਨੂੰ ਇਹ ਦਿਖਣਗੇ ਨਹੀਂ, ਆ 2 ਤਰੀਕ ਨੂੰ ਲੈ ਕੇ ਉਹਨਾਂ
ਜੇ ਉਹਨੇ ਇਹੋ ਜਿਹਾ ਬਿਆਨ ਦਿੱਤਾ ਤਾਂ ਉਹਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ ਵੀ ਫਕੀਰਾਂ ਦੀ ਮੌਜ ਹੈ।
ਜੀ। ਹਾਂ
ਹੁਣ ਫਕੀਰਾਂ ਦੀ ਮੌਜ ਫਿਰ ਕਿੱਧਰ ਗਈ?
ਜੀ।
ਨਹੀਂ, ਮੰਨ ਲਓ 2 ਤਰੀਕ ਤੋਂ ਬਾਅਦ ਉਹ ਬੰਦਾ ਇਹਨਾਂ ਨੂੰ ਚੀਨ 'ਚ ਭੇਜ ਦੂ, ਕਿਸੇ ਸਾਂਝੇ ਥਾਂ 'ਤੇ ਇਹਨਾਂ ਨੂੰ ਸੱਦ ਕੇ ਵੋਟਰ ਨਾਲ ਗੱਲ ਕਰੇ, ਇਹਨਾਂ ਨੂੰ ਸਵਾਲ ਕਰੇ, ਇਹਨਾਂ ਨੂੰ ਪਤਾ ਲੱਗ ਜੇ।
ਹੂੰ ਹੂੰ
ਇਹ ਤਾਂ ਉਲਟਾ ਜੀ ਪੁਲਿਸ ਦੀ ਧਾੜ ਨਾਲ ਲੈ ਕੇ ਚੱਲਦੇ ਨੇ ਵੀ ਇਹਨਾਂ ਨੂੰ ਖਤਰਾ ਬਹੁਤ ਹੈ।
ਹਾਂਜੀ।
ਸੈਂਟਰ ਦੀਆਂ ਨੌਕਰੀਆਂ 1 ਕਰੋੜ 82 ਲੱਖ ਖਾਲੀ ਪਈਆਂ ਤੇ ਉਹ ਖਾਲੀ ਕੀ ਖਤਮ ਕਰਤੀਆਂ। ਪਰਿਵਾਰ 'ਚ ਇੱਕ ਬੰਦੇ ਨੂੰ ਵੀ ਰੁਜ਼ਗਾਰ ਮਿਲ ਜੇ ਤੇ ਉਹਨੂੰ 10 ਕਿੱਲੋ ਦਾਣੇ ਲੈਣ ਦੀ ਲੋੜ ਨਹੀਂ ਪੈਂਦੀ। ਪੰਜਾਬ ਦੇ ਵਿੱਚ 1,42,000 ਨੌਕਰੀ ਸੀ, ਉਹ ਵੀ ਗੁੱਠੇ ਲਾਤੀ। ਹੁਣ ਨੌਕਰੀ ਕਿਹੜੀ ਦੇ ਰਹੇ ਆ? ਐਡਹੌਕ, ਟੈਂਪਰੇਰੀ, ਕੰਟਰੈਕਟ, ਠੇਕੇ ਵਜੋਂ, ਡੀਸੀ ਰੇਟ, ਡੇਲੀ ਵੇਜਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਲੋਕ ਸਭਾ ਚੋਣਾਂ 2024 ਦਾ ਬਿਗਲ ਜਿਹੜਾ ਹੈ ਵੱਜਿਆ ਹੋਇਆ ਹੈ ਤੇ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਨੇ ਆਪਣੀ ਆਪਣੀ ਪਾਰਟੀ ਦੇ ਉੱਤੇ ਜ਼ੋਰ ਲਗਾਉਂਦੀਆਂ ਵੀ ਨਜ਼ਰ ਆ ਰਹੀਆਂ ਨੇ। ਚੋਣ ਰੈਲੀਆਂ ਹੋ ਰਹੀਆਂ ਨੇ, ਪਾਰਟੀ ਕੈਂਡੀਡੇਟਸ ਜਿਹੜੇ ਨੇ ਵੱਖ-ਵੱਖ ਲੋਕਾਂ ਦੇ ਕੋਲ ਜਾ ਕੇ ਅਪੀਲ ਕਰ ਰਹੇ ਨੇ ਕਿ ਉਹਨਾਂ ਦੀ ਪਾਰਟੀ ਨੂੰ ਵੋਟ ਪਾਈ ਜਾਏ ਤੇ ਉਹਨਾਂ ਦੇ ਹੀ ਉੱਥੇ ਬਹੁਤ ਸਾਰੇ ਮੈਮੋਰੰਡਮ ਵੀ ਸਾਹਮਣੇ ਆ ਰਹੇ ਨੇ। ਸਾਡੇ ਨਾਲ ਕਹਿ ਲਓ ਵੀ ਬੁਲਾਰੇ ਬਾਪੂ ਬਲਕੌਰ ਜੀ ਮੌਜੂਦ ਨੇ, ਜਿਨ੍ਹਾਂ ਨੂੰ ਕਿ ਕਹਿ ਲਓ ਗਿਆਨ ਸਾਰੇ ਪਾਸੇ ਦਾ ਹੈ, ਅਗਰ ਦੇਖਿਆ ਜਾਵੇ ਸਿਰਫ ਰਾਜਨੀਤਿਕ ਗਿਆਨ ਨਹੀਂ, ਬਹੁਤ ਸਾਰੀਆਂ ਚੀਜ਼ਾਂ ਤੇ ਅੱਗੇ ਵੀ ਅਸੀਂ ਡਿਸਕਸ਼ਨਸ ਕਰਦੇ ਆਏ ਹਾਂ। ਤੇ ਬਾਪੂ ਜੀ, ਕੀ ਲੱਗਦਾ ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ ਕੀ ਸਿਨੈਰੀਓ ਬਣਿਆ ਹੋਇਆ ਹੈ, ਕਿਸ ਤਰੀਕੇ ਦੀ ਬਾਜ਼ੀ ਜਿਹੜੀ ਹੈ ਪਾਰਟੀਆਂ ਦੇ ਵੱਲੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ
ਦੇਖੋ ਬੇਟੇ, ਕੱਲ੍ਹ ਤੱਕ
ਹੈ? ਜੀ।
ਸਾਰੀਆਂ ਪਾਰਟੀਆਂ ਨੂੰ ਜਿਹੜਾ ਹੈ ਨਾ ਉਹਨਾਂ ਦੀ ਨੋਮੀਨੇਸ਼ਨ ਭਰ ਲਿਆ ਤੇ ਉਹਨਾਂ ਨੂੰ ਚੋਣ ਨਿਸ਼ਾਨ ਵੀ ਮਿਲ ਗਿਆ।
ਹੂੰ ਜੀ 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 ਜੀ।
ਪਾਰਟੀ ਨੇ ਆਪੋ ਆਪਣੇ ਚੋਣ ਮਨੋਰਥ ਪੱਤਰ ਵੀ ਜਾਰੀ ਕੀਤੇ ਨੇ
ਹੂੰ
ਤੇ ਹਰ ਪਾਰਟੀ ਕਹਿੰਦੀ ਅਸੀਂ ਜਿੱਤਣਾ ਹੈ।
ਹਾਂਜੀ।
ਪਾਰਟੀਆਂ ਨੂੰ ਜਿੱਤਣ ਦੀ ਚਿੰਤਾ ਜ਼ਿਆਦਾ ਹੈ, ਦੇਸ਼ ਦੇ ਲੋਕਾਂ ਦੀ ਚਿੰਤਾ ਬਹੁਤ ਘੱਟ ਹੈ।
ਹੂੰ ਜੀ ਬਿਲਕੁਲ।
ਇਹ ਪੱਕੀ ਗੱਲ ਹੈ। ਸਾਰੀਆਂ ਪਾਰਟੀਆਂ ਦੱਸਦੀਆਂ ਤਾਂ ਇਸ ਤਰ੍ਹਾਂ ਕਿ ਅਸੀਂ ਇੱਕ ਦੂਜੇ ਤੋਂ ਵੱਧ ਹੋ ਕੇ ਕੰਮ ਕਰਾਂਗੇ, ਪਰ ਸਾਰੀਆਂ ਪਾਰਟੀਆਂ ਇਸ ਢੰਗ ਨਾਲ ਇਕੱਠੀਆਂ ਹੋਈਆਂ ਇੱਕ ਦੂਜੇ ਨੂੰ ਮਿਹਣੇ ਦੇਣ ਦੇ ਬਾਵਜੂਦ
ਹੂੰ ਹੂੰ ਬਿਲਕੁਲ।
ਉਹਨਾਂ ਨੇ ਇੱਕ ਨਰੇਸ਼ਨ, ਇੱਕ ਵਰਤਾਂਤ ਸਿਰਜਤਾ ਵੀ ਕੁਛ ਵੀ ਹੋ ਜੇ, ਲੋਕਾਂ ਦੇ ਹਿੱਤ ਦੀ ਗੱਲ ਨਹੀਂ ਕਰਨੀ।
ਹੂੰ ਹੂੰ
ਸਾਰੀਆਂ ਪਾਰਟੀਆਂ ਦਾ ਇਹ ਇੱਕ ਗੁੱਝਾ ਵਰਤਾਂਤ ਸਿਰਜ ਰੱਖਿਆ। ਥੋੜ੍ਹਾ ਜਿਹਾ ਧਿਆਨ ਨਾਲ ਦਿਓ, ਤੁਸੀਂ ਵੇਖੋ, ਕੋਈ ਵੀ ਪਾਰਟੀ ਤੁਹਾਨੂੰ ਹਿੱਕ ਠੋਕ ਕੇ ਨਹੀਂ ਕਹਿੰਦੀ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ।
ਹੂੰ ਇਹੋ ਜਿਹੇ ਮੁੱਦੇ ਕੋਈ ਨਹੀਂ ਆਉਂਦੇ। ਜਦੋਂ ਸਪੀਚ ਹੁੰਦੀ ਹੈ, ਹਮੇਸ਼ਾ ਹੀ ਸੁਣਨ ਨੂੰ ਮਿਲਦਾ ਵਿਰੋਧੀ ਪਾਰਟੀ ਇੱਦਾਂ ਕਰਦੀ ਹੈ ਜੀ, ਵਿਰੋਧੀ ਪਾਰਟੀ ਉਹ ਪਾਰਟੀ ਤੋਂ ਆਈ ਹੈ, ਇਹ ਪਾਰਟੀ ਛੱਡ ਕੇ ਆਈ ਹੈ, ਪਰ ਮੈਨੂੰ ਲੱਗਦਾ ਲੋਕਾਂ ਦੇ ਹਿੱਤ ਦੀ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ।
ਅਜੇ ਕਰਨੀ ਨਹੀਂ। ਵੇਖੋ, ਫਿਰ ਇਹ ਕਦੇ ਨਹੀਂ ਕਹਿਣਗੇ, ਕਿਸੇ ਵੀ ਪਾਰਟੀ ਦਾ ਚੋਣ ਮਨੋਰਥ ਪੱਤਰ 'ਚ ਕਿਤੇ ਇਹਨੇ ਜ਼ੋਰ ਨਹੀਂ ਦਿੱਤਾ ਕਿ ਅਸੀਂ ਸਾਰਿਆਂ ਦਾ ਮੁਫਤ ਇਲਾਜ ਕਰਾਂਗੇ, ਅਸੀਂ ਸਿਹਤ ਸਹੂਲਤਾਂ ਵੱਧ ਦੇਵਾਂਗੇ।
ਹੂੰ ਜੀ।
ਸਾਰੇ ਚੁੱਪ ਨੇ।
ਹੂੰ ਜੀ
ਦੇਖ ਲਓ, ਜੇ ਤੁਹਾਨੂੰ ਕੋਈ ਨਜ਼ਰ ਆਉਂਦਾ ਦੱਸ ਦਿਓ।
ਜੀ ਬਿਲਕੁਲ।
ਫਿਰ ਕੋਈ ਕਹੂ ਜੀ ਅਸੀਂ ਪਹਿਲਾਂ ਇਹਨੂੰ 5 ਕਿੱਲੋ ਦਾਣੇ ਦਿੱਤੇ ਨੇ ਮੁਫਤ, ਅਸੀਂ 10 ਕਿੱਲੋ ਦੇਵਾਂਗੇ।
ਹੂੰ
ਫਿਰ ਕੋਈ ਨਾ ਕੋਈ ਤੀਜਾ ਉੱਠ ਖੜੂ, 15 ਦੇ ਦਾਂਗੇ ਤੇ 20 ਵੀ ਦੇ ਸਕਦੇ ਆ।
ਕਮੇਟੀ ਦੀ ਬੋਲੀ ਲੱਗਦੀ ਲੱਗਦੀ ਹੈ।
ਹਾਂ, ਕਮੇਟੀ ਦੀ ਬੋਲੀ ਕੀ ਹੈ ਪੁੱਤ, ਵੀ ਇਹਨਾਂ ਨੇ ਜਿਹੜਾ ਉਹ ਅਨਾਜ ਹੈ ਪ੍ਰਾਈਵੇਟ ਲੋਕਾਂ ਤੋਂ ਖਰੀਦਣਾ।
ਹੂੰ ਬਿਲਕੁਲ।
ਮੰਨ ਲਓ ਅਨਾਜ ਹੈਗਾ 20 ਰੁਪਏ ਕਿਲੋ, ਇਹਨਾਂ ਨੇ ਚੁੱਪ ਕਰਕੇ 30 ਰੁਪਏ ਕਿਲੋ ਖਰੀਦਣਾ।
ਹੂੰ ਜੀ।
ਜਿਹੜਾ 20 ਰੁਪਏ ਵਾਲਾ 30 ਰੁਪਏ ਕਿਲੋ ਖਰੀਦ ਲਿਆ ਤੇ ਜਿਹੜਾ ਉਤਰਾ 5 ਹੈ ਉਹ ਤਾਂ ਨਫਾ ਵੰਡ ਲਿਆ, ਨਾਲੇ ਤਾਂ ਵਪਾਰੀ ਨੇ ਵੰਡ ਲਿਆ, ਨਾਲੇ ਪੋਲੀਟੀਕਲ ਪਾਰਟੀ ਨੇ ਵੰਡ ਲਿਆ, ਜਿਹੜਾ ਵੀ ਅਨਾਜ ਦੇਊਗਾ।
ਹੂੰ ਜੀ ਜੀ ਜੀ
ਤੇ ਐਕਸਚੈਕਰ ਹੈ ਜਿਹੜਾ, ਪਬਲਿਕ ਐਕਸਚੈਕਰ ਹੈ, ਉਹਦੇ ਤੇ ਭਾਰ ਪਾਤਾ।
ਜੀ। ਹੂੰ
ਜੇ ਰੁਜ਼ਗਾਰ ਇੱਕ ਪਰਿਵਾਰ 'ਚ ਇੱਕ ਬੰਦੇ ਨੂੰ ਵੀ ਰੁਜ਼ਗਾਰ ਮਿਲ ਜੇ ਤੇ ਉਹਨੂੰ 10 ਕਿੱਲੋ ਦਾਣੇ ਲੈਣ ਦੀ ਲੋੜ ਨਹੀਂ ਪੈਂਦੀ।
ਹੂੰ ਬਿਲਕੁਲ।
ਇੱਕ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਰੁਜ਼ਗਾਰ ਮਿਲਦਾ, 5-6 ਜੀਆਂ ਦਾ ਪਰਿਵਾਰ ਬੜਾ ਸੋਹਣਾ ਪਲਦਾ ਹੈ।
ਹੂੰ ਜੀ।
ਪਰ ਜੇ ਰੁਜ਼ਗਾਰ ਮਿਲ ਜੇ, ਰੁਜ਼ਗਾਰ ਦੇਣਾ ਨਹੀਂ।
ਹੂੰ
ਨੌਕਰੀਆਂ ਕਿ ਜੀ ਅਸੀਂ ਦੇ ਦਿੰਦੇ ਹਾਂ, ਸੈਂਟਰ ਦੀਆਂ ਨੌਕਰੀਆਂ 1 ਕਰੋੜ 82 ਲੱਖ ਖਾਲੀ ਪਈਆਂ ਤੇ ਉਹ ਖਾਲੀ ਕੀ ਖਤਮ ਕਰਤੀਆਂ।
ਹੂੰ ਹੂੰ
ਪੰਜਾਬ ਦੇ ਵਿੱਚ 1,42,000 ਨੌਕਰੀ ਸੀ, ਉਹ ਵੀ ਗੁੱਠੇ ਲਾਤੀ।
ਹੂੰ
ਹੁਣ ਨੌਕਰੀ ਕਿਹੜੀ ਦੇ ਰਹੇ ਆ? ਐਡਹੌਕ, ਟੈਂਪਰੇਰੀ, ਕੰਟਰੈਕਟ, ਠੇਕੇ ਵਜੋਂ, ਡੀਸੀ ਰੇਟ, ਡੇਲੀ ਵੇਜਸ ਇਹ ਦੇ ਰਹੇ ਨੇ।
ਜੀ। ਹੂੰ ਹਾਂਜੀ। ਹੂੰ ਹੂੰ
ਤੇ ਇਹ ਦੱਸੋ, ਕਿਸੇ ਪਰਿਵਾਰ ਦਾ 10,000 ਨਾਲ ਗੁਜ਼ਾਰਾ ਹੋ ਸਕਦਾ?
ਹੂੰ
ਮਿਡ ਡੇ ਮੀਲ ਵਾਲੀਆਂ ਬੇਟੀਆਂ ਕੰਮ ਕਰਦੀਆਂ, ਕਿਸੇ ਨੂੰ 3000, ਕਿਸੇ ਨੂੰ 3500, ਪਰਿਵਾਰ ਦਾ ਗੁਜ਼ਾਰਾ ਹੋ ਸਕਦਾ?
ਹੂੰ ਮਹਿੰਗਾਈ ਵਧਾਈ ਜਾਂਦੇ, ਨੌਕਰੀਆਂ ਨਹੀਂ ਦੇ ਕੇ।
ਇਹਦੇ ਤੇ ਕੁਛ ਨਹੀਂ ਦੇਣਾ ਪੁੱਤ।
ਹੂੰ
ਇਹਦੇ ਕਰਕੇ ਇਹਨਾਂ ਨੂੰ ਤੁਹਾਡੀ ਭੁੱਖ ਨਾਲ ਸੰਬੰਧਿਤ ਆ ਵੀ ਜਿੰਨੀ ਪਬਲਿਕ ਭੁੱਖੀ ਮਰੂਗੀ, ਉਨੀ ਇਹ ਸਾਨੂੰ ਅੰਨਦਾਤਾ ਕਹੂਗੀ। ਔਰ ਅਕਸਰ ਅੰਨਦਾਤਾ ਕਹਿੰਦੇ ਆ, ਕਿਸੇ ਬੰਦੇ ਨੂੰ 10 ਦਿਨ ਭੁੱਖਾ ਰੱਖੋ, ਉਸ ਤੋਂ ਬਾਅਦ ਉਹਨੂੰ 2 ਰੋਟੀਆਂ ਦਿਓ ਬੇਹੀਆਂ ਰਾਤ ਦੀਆਂ ਬਚੀਆਂ, ਕਿਉਂਕਿ ਬੰਦੇ ਨੂੰ ਭੁੱਖ ਲੱਗੀ ਹੈ, ਉਹਨੇ ਰੋਟੀਆਂ ਲੈ ਲੈਣੀਆਂ।
ਹੂੰ ਉਹ ਤਾਂ ਖਾ ਲੂਗਾ। ਹੂੰ
ਰੋਟੀ ਲੈ ਕੇ ਉਹਨੂੰ ਕੀ ਕਹਿਣਾ ਵੀ ਤੂੰ ਤਾਂ ਮੇਰਾ ਅੰਨਦਾਤਾ ਹੈ, ਭੁੱਖਾ।
ਵੀ ਮੈਂ ਬੜੀ ਦੇਰ ਦਾ ਭੁੱਖਾ। ਬਿਲਕੁਲ ਸਹੀ।
ਇਹ ਇੱਥੇ ਖੜ੍ਹੇ ਨੇ।
ਹੂੰ
ਹੁਣ ਤੁਸੀਂ ਆਪਣੇ ਆਪ ਹਿਸਾਬ ਲਾ ਲਓ ਤੇ ਇਹਨਾਂ ਤੋਂ ਆਪਾਂ ਕੀ ਉਮੀਦ ਕਰਦੇ ਹਾਂ। ਪਰ ਜੇ ਵੋਟਰ ਜਾਗਦਾ, ਲੋਕ ਰਾਜ ਦੇ ਵਿੱਚ ਸਾਰੀ ਜਿਹੜੀ ਸੱਤਾ ਦੀ ਖੇਡ ਹੈ ਉਹ ਵੋਟਰ ਹੈ।
ਹੂੰ ਹੂੰ ਬਿਲਕੁਲ।
ਜੇ ਵੋਟਰ ਜਾਗ ਪਏ ਤੇ ਇਹਨਾਂ ਨੂੰ ਪਿੰਡ ਦੀ ਫਿਰਨੀ ਦੇ ਉੱਤੇ, ਸ਼ਹਿਰ ਦੇ ਕਿਸੇ ਪਾਰਕ ਵਿੱਚ, ਕਿਸੇ ਸਾਂਝੇ ਥਾਂ 'ਤੇ ਇਹਨਾਂ ਨੂੰ ਸੱਦ ਕੇ ਵੋਟਰ ਨਾਲ ਗੱਲ ਕਰੇ, ਇਹਨਾਂ ਨੂੰ ਸਵਾਲ ਕਰੇ, ਇਹਨਾਂ ਨੂੰ ਪਤਾ ਲੱਗ ਜੇ।
ਹੂੰ ਹੂੰ
ਇਹ ਤਾਂ ਉਲਟਾ ਜੀ ਪੁਲਿਸ ਦੀ ਧਾੜ ਨਾਲ ਲੈ ਕੇ ਚੱਲਦੇ ਨੇ ਵੀ ਇਹਨਾਂ ਨੂੰ ਖਤਰਾ ਬਹੁਤ ਹੈ।
ਹਾਂਜੀ।
ਕਮਾਲ ਆ, ਕੰਮ ਕੋਈ ਕੀਤਾ ਨਹੀਂ, ਪਤਾ ਨਹੀਂ ਹਾਰਨਗੇ ਕਿ ਜਿੱਤਣਗੇ, ਤੇ ਪੁਲਿਸ ਇਹਨਾਂ ਦੇ ਚਾਰ ਚੁਫੇਰੇ ਪਹਿਲਾਂ ਖੜੀ ਕਰਤੀ ਤੇ ਪੁਲਿਸ ਨੂੰ ਹੋਰ ਕੋਈ ਕੰਮ ਨਹੀਂ, ਇਹੀ ਇਹਨਾਂ ਨੂੰ ਇਕੱਲਿਆਂ ਨੂੰ ਖਤਰਾ, ਨਾਗਰਿਕ ਨੂੰ ਖਤਰਾ ਨਹੀਂ।
ਕੱਲੇ ਕੱਲੇ ਕਹਿ ਲਓ ਲੀਡਰ ਦੇ ਨਾਲ 6-6 ਗਨਮੈਨ ਤੋਰੇ ਹੁੰਦੇ ਨੇ।
ਬੋਲੇ 6-6 91 ਤਾਂ ਬੜੇ ਥੋੜੇ ਆ। ਆ ਪਿੱਛੇ ਜਿਹਦਾ ਕਈਆਂ ਬੰਦਿਆਂ ਨਾਲ 40-40 ਗੱਡੀਆਂ ਸੀ, 40-40 ਗੱਡੀਆਂ ਦੀ ਸਿਕਿਉਰਿਟੀ।
ਹੂੰ
ਹੁਣ ਹਿਸਾਬ ਲਾ ਲਓ ਕਿੰਨਾ ਕੁ ਇਹ ਉੱਤਰੀ ਭਾਰਤ ਦੇ ਵਿੱਚ ਤੇ ਪੰਜਾਬ 'ਚ ਇਹ ਗੱਲ ਹੈ। ਉੱਥੇ ਜਾਓ ਦੱਖਣ 'ਚ, ਉੱਥੇ ਕੋਈ ਸਿਕਿਉਰਿਟੀ ਨਹੀਂ, ਕੇਰਲਾ 'ਚ ਕੋਈ ਸਿਕਿਉਰਿਟੀ ਨਹੀਂ, ਮਦਰਾਸ 'ਚ ਕੋਈ ਸਿਕਿਉਰਿਟੀ ਨਹੀਂ।
ਹੂੰ ਲੋਕ ਵਿਚਰਦੇ ਆਪਸ ਵਿੱਚ।
ਵਿਚਰਦੇ ਆ, ਸਧਾਰਨ ਕੱਪੜੇ ਪਾ ਕੇ ਫਿਰਦੇ ਨੇ। ਇੱਥੇ ਕਹਿਣ ਨੂੰ ਦਲੇਰ ਹੈ, ਸਿਕਿਉਰਿਟੀ ਸਭ ਤੋਂ ਵੱਧ ਇਹਨਾਂ ਨੂੰ ਚਾਹੀਦੀ ਹੈ। ਇਹਨੂੰ ਪਤਾ ਲੱਗੇ ਵੀ ਇਹਨੂੰ ਖਤਰਾ ਕਾਹਤੋਂ, ਆਪਦੇ ਲੋਕਾਂ ਤੋਂ ਕਿ ਚੀਨ ਤੋਂ ਜਾਂ ਪਾਕਿਸਤਾਨ, ਜਿਨ੍ਹਾਂ ਤੋਂ, ਹਾਂ, ਜਿਨ੍ਹਾਂ ਦੇ ਘਰੇ ਵੋਟਾਂ ਲੈਣ ਜਾਂਦੇ ਆ ਉਹਨਾਂ ਤੋਂ ਖਤਰਾ ਹੈ।
ਉਹੀ ਲੋਕਾਂ ਕੋਲ ਵੋਟਾਂ ਮੰਗਣੀ, ਉਹਨਾਂ ਤੋਂ ਹੀ ਖਤਰਾ।
ਪਿੱਛੇ ਚਾਰ ਸਿਪਾਹੀ ਹੁੰਦੇ ਨੇ, ਵੱਡੀ ਸਾਰੀ ਪਠਾਣਾਂ ਦੀ ਫੌਜ ਹੁੰਦੀ ਹੈ ਤੇ ਖੜੇ ਹੁੰਦੇ ਆ, ਮੁੱਛਾਂ ਨੂੰ ਉਤਾਰ ਦਿੱਤਿਆਂ ਦੀ ਵੱਡਾ ਦੱਸਦੇ ਵੀ ਬੰਦਾ ਬੜਾ ਇਹ VIP ਹੈ। ਵੀ VIP culture ਪੈਦਾ ਕਰਕੇ ਵੋਟਰ ਨੂੰ ਛੋਟਾ ਕਰੋ, ਉਹਦੇ ਵੋਟ ਲਓ। ਫਿਰ ਗਰੀਬੀ ਦੇ ਵਿੱਚੋਂ ਉਹ ਪੈਦਾ ਕਰੋ, ਇੱਕ ਗਰੀਬੀ ਦੇ ਵਿੱਚ ਬੇਟਾ ਨਾ ਇਹ ਬਸਤੀਆਂ ਪੈਦਾ ਕਰ ਲੈਂਦੇ ਆ ਗਰੀਬਾਂ ਦੀਆਂ।
ਹਾਂਜੀ ਹਾਂਜੀ। ਹਾਂ,
ਉੱਥੇ 10-10 20 ਹਜ਼ਾਰ ਬਣਾ ਝੁੱਗੀਆਂ ਪਾ ਕੇ ਬੰਦੇ ਬਹਾਉਂਦੇ ਆ।
ਉਹਨਾਂ ਨੂੰ ਕਹਿੰਦੇ ਤੁਹਾਨੂੰ ਘਰ ਦੇ ਤਾ।
ਤੁਹਾਨੂੰ ਘਰ ਦੇਣਾ, ਘਰ ਨਹੀਂ ਦੇਣਾ ਉਹਨਾਂ ਨੂੰ, ਸ਼ਾਮ ਨੂੰ 2 ਨੰਬਰ ਦਾ ਸ਼ਰਾਬ ਦਾ ਪਊਆ ਪਿਆ ਦੇਣਾ, 100 ਰੁਪਈਆ ਦੇ ਦੇਣਾ। ਸਭ ਤੋਂ ਪਹਿਲਾਂ ਗਰੀਬ ਬੰਦਾ ਸਵੇਰੇ 7 ਵਜੇ ਵੋਟਰਾਂ ਦੀ ਲਾਈਨ ਦੇ ਵਿੱਚ ਆ ਕੇ ਵੋਟ ਪਾਉਣ ਜਾਂਦਾ ਵੀ ਕਿਤੇ ਮੈਥੋਂ ਬਗੈਰ ਜਿਹੜਾ ਲੋਕ ਰਾਜ ਹੈ ਨਾ ਕਿਤੇ ਗੁਜ਼ਰ ਨਾ ਜਾਵੇ।
ਰਾਜਨੀਤਿਕ ਪਾਰਟੀਆਂ ਇੱਥੋਂ ਤੱਕ ਵੀ ਗਿਰ ਜਾਂਦੀਆਂ।
ਗਿਰੀਆਂ ਜਾਂ ਪੂਰੀ ਤਰ੍ਹਾਂ ਗਿਰੀਆਂ। ਕੋਈ ਬੰਦਾ ਹੱਥ ਖੜ ਕੇ ਕਹਿ ਦੇ ਵੀ ਮੈਂ ਕੰਮ ਨਹੀਂ ਕਰ, ਸਾਰੇ ਬੰਦੇ ਪੈਸੇ ਦੇਣਗੇ।
ਧਰਮ ਦੇ ਨਾਂ ਤੇ ਬੜਾ ਪ੍ਰਚਾਰ ਦੇਖਿਆ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ, ਕਦੀ ਕਿਸੇ ਮੰਦਰ, ਕਦੀ ਕਿਸੇ ਗੁਰਦੁਆਰੇ।
ਧਰਮ ਦਾ ਕਿਉਂ? ਵੇਖੋ ਗਰੀਬ ਬੰਦਾ ਹੀ ਵੇਖੋ ਬਿਲਕੁਲ ਧਰਮ ਦਾ ਸ਼ਿਕਾਰ ਕੌਣ ਹੁੰਦਾ? ਗਰੀਬ।
ਹੂੰ
ਭਾਗੋ ਹੁੰਦਾ ਲਾਲੋ, ਭਾਗੋ ਧਰਮ ਦੇ ਸ਼ਿਕਾਰ ਕਰਦਾ ਲਾਲੋ ਵਰਗਿਆਂ ਨੂੰ, ਤੇ ਆਪ ਉਹਨੇ ਕੋਈ ਕੰਮ ਕਰਨਾ ਨਹੀਂ ਚੱਜ ਦਾ, ਆਪ ਤਾਂ ਹਮੇਸ਼ਾ ਲੁੱਟ ਪਾਉਣੀ ਆ, ਬੰਦੇ ਮਾਰ ਮਾਰ ਖਾਣੇ ਆ, ਉਹਦੀ ਕਿਰਤ ਕਰਕੇ ਕੀਤੀ ਆ ਉਹਨੂੰ ਮਾਰ ਕੇ ਖਾ ਜਾਣਾ, ਉਹਨੂੰ ਪਾਪ ਨਹੀਂ ਲੱਗਦਾ।
ਹੂੰ
ਗਰੀਬ ਦਾ ਜੇ ਠੇਡਾ ਵੱਜੇ ਉਹਨੂੰ ਕਹਿਣਗੇ ਜੀ ਪਾਪ ਲੱਗ ਗਿਆ।
ਹੂੰ
ਇਸ ਕਰਕੇ ਸਾਰਾ ਕੁਝ ਆਪ ਕਰਾਉਂਦੇ ਆ, ਲੋਕਾਂ ਨੂੰ ਭੰਬਲ ਭੂਸੇ ਪਾਉਂਦੇ ਆ। ਦੇਸ਼ ਦੀ ਇੱਜ਼ਤ ਨਾਲ ਕੋਈ ਇਹਨਾਂ ਨੂੰ ਮਤਲਬ ਨਹੀਂ, ਵੋਟਰ ਨਾਲ, ਦੇਸ਼ ਦੇ ਗਰੀਬਾਂ ਨਾਲ, ਦੇਸ਼ ਦੇ ਨਾਗਰਿਕਾਂ ਨਾਲ ਇਹਨਾਂ ਦਾ ਕੋਈ ਮੋਹ ਨਹੀਂ। ਮੈਂ ਗੱਲ ਬੜੇ ਸਪਸ਼ਟ ਤੇ ਸਖਤ ਸ਼ਬਦਾਂ 'ਚ ਕਹਿਣਾ, ਹਾਲਾਂਕਿ ਮੇਰੇ ਵਰਗਾ ਸਤਮਾਹਾਂ ਜਿਹਾ ਬੰਦਾ ਇੰਨਾ ਉੱਚਾ ਨਾ ਬੋਲੇ ਤਾਂ ਭਲਾ ਹੁੰਦਾ, ਪਰ ਹੁਣ ਬੋਲ ਕੋਈ ਨਾ ਕੋਈ ਤਾਂ ਬੋਲੂਗਾ ਹੀ। ਹੁਣ ਨਾਲੇ ਹੁਣ ਆਪਾਂ ਕਿਹੜਾ ਡੱਬੇ 'ਚ ਪਾ ਕੇ ਰੱਖਣਾ ਸਰੀਰ ਨੂੰ, 75 ਸਾਲ ਦੇ ਹੋ ਗਏ, ਜਿੰਨਾ ਮਰਜ਼ੀ ਆਪਾਂ ਆਪਣੇ ਆਪ ਨੂੰ ਸੰਦੂਕ 'ਚ ਪਾ ਕੇ ਬੰਦ ਕਰ ਲਈਏ, 10-20 ਸਾਲਾਂ ਦਾ ਬੰਦਾ ਤੁਰੀ ਜਾਣਾ, ਜਿੰਨੀ ਮਰਜ਼ੀ ਰਾਖੀ ਕਰਨਗੇ, ਠੀਕ ਹੈ ਨਾ।
ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਸੱਚ ਜ਼ਰੂਰ ਬੋਲਣਾ ਚਾਹੀਦਾ। ਮੇਰਾ ਵਿਚਾਰ ਹੈ ਵੀ ਸਿਆਸੀ ਪਾਰਟੀਆਂ ਨੇ ਹਿੰਦੁਸਤਾਨ ਦੇ ਲੋਕਾਂ ਦਾ, ਭਾਰਤ ਦੇ ਲੋਕਾਂ ਦਾ ਭਲਾ ਅੱਜ ਤੱਕ ਤਾਂ ਕੀਤਾ ਨਹੀਂ, ਜੇ ਕੱਲ੍ਹ ਨੂੰ ਕਰ ਦਿੰਦਾ ਧੰਨ ਭਾਗ ਭਾਈ। ਮੈਂ ਤਾਂ ਇਹ
ਇੰਤਜ਼ਾਰ ਤਾਂ ਹਮੇਸ਼ਾ ਲੋਕ ਕਰਦੇ ਰਹਿਣਗੇ। ਲੋਕ ਪਰੇਸ਼ਾਨ ਬੜੇ ਨੇ, ਕਹਿੰਦੇ ਅਸੀਂ ਭਾਜਪਾ ਨੂੰ ਨਹੀਂ ਵੋਟ ਪਾਉਣਾ ਚਾਹੁੰਦੇ ਜਾਂ ਇਹ ਪਾਰਟੀ ਜਿਹੜੀ ਸਾਡੇ ਨਾਲ ਹਮੇਸ਼ਾ ਗੱਦਾਰੀ ਕਰਦੀ ਨਜ਼ਰ ਆਈ ਹੈ। ਕਿਸੇ ਵੀ ਪਾਰਟੀ ਨੂੰ ਅਗਰ ਦੇਖਿਆ ਜਾਵੇ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਆਪਸ਼ਨ ਹੀ ਨਹੀਂ ਹੈਗਾ, ਅਸੀਂ ਵੋਟ ਕਿਹਨੂੰ ਪਾਈਏ, ਸਾਡੇ ਲਈ ਚੰਗਾ ਲੀਡਰ ਕਿਵੇਂ ਸਾਹਮਣੇ ਆਏ?
ਦੇਖੋ ਬੇਟਾ, ਵੋਟਰ ਕੋਲੇ ਬਹੁਤ ਵੱਡੀ ਆਪਸ਼ਨ ਹੁੰਦੀ ਹੈ, ਸਿਰਫ ਉਹਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ। ਇਹ ਨਾ ਸਮਝੇ ਵੀ ਮੇਰੇ ਮੂਹਰੇ ਤਾਂ ਆਹ ਵੀ ਡਾਕੂ ਬੈਠਾ ਹੈ, ਆਹ ਵੀ ਡਾਕੂ ਬੈਠਾ ਹੈ, ਆਹ ਵੀ ਡਾਕੂ ਬੈਠਾ। ਕਈ ਇੰਡੀਪੈਂਡੈਂਟ ਖੜ੍ਹੇ ਹੋਏ ਨੇ, ਅਜੇ ਤੱਕ ਉਹ ਡਾਕੂ ਨਹੀਂ ਹਨ, ਇਹ ਪੱਕੀ ਗੱਲ ਹੈ।
ਬਿਲਕੁਲ। ਹੂੰ
ਉਹਨਾਂ ਨੂੰ ਅਜ਼ਮਾ ਲਓ, ਨਵੇਂ ਬੰਦੇ ਆਉਣਗੇ ਉਹਨਾਂ ਨੂੰ ਅਜ਼ਮਾ ਲਓ।
ਹੂੰ
ਘੱਟੋ ਘੱਟ ਆਹ ਜਿਹੜੇ ਪਤਾ ਲੱਗ ਗਿਆ ਵੀ ਸ਼ਰੇਆਮ ਡਾਕੂ, ਘੱਟੋ ਘੱਟ ਉਹ ਤਾਂ ਖਹਿੜਾ ਛੁੱਟ ਸਕਦਾ। ਆਹ ਤੁਹਾਡੇ ਲੁਧਿਆਣੇ 'ਚ ਕਿੰਨੇ ਬੰਦੇ ਖੜ੍ਹੇ ਹੋਏ ਨੇ?
ਹੂੰ
ਇਹਨਾਂ ਚਾਰ ਪਾਰਟੀਆਂ ਤੋਂ ਬਗੈਰ 15 ਬੰਦੇ ਹੋਰ ਵੀ ਖੜ੍ਹੇ ਨੇ, ਉਹਨਾਂ ਨੂੰ ਚੰਗਾ ਭਾਲ ਲੈਣ।
ਹੂੰ
ਇੱਥੇ ਇੱਕ ਨਿੱਕਾ ਜਿਹਾ ਇੱਕ ਛੋਹਰ ਹੈ ਵਿਚਾਰਾ, ਉਹਨੂੰ ਸਿਮਰਨਜੀਤ ਕਹਿੰਦੇ ਆ, ਛੋਟਾ ਜਿਹਾ ਕੱਦ ਦਾ, ਉਹਦਾ ਨਾ ਮੈਂ ਸ਼ਰਾਬ ਦੇਵਾਂ ਨਾ ਮੈਂ ਪੈਸੇ ਦੇਵਾਂ, ਔਰ ਬਾਕੀ ਨਾ ਦੇਵੇ ਨਾ ਸ਼ਰਾਬ ਪਿਆਵੇ, ਆਦਾ ਮੈਨੂੰ ਵੋਟ ਪਾਓ, ਮੈਂ ਤੁਹਾਡਾ ਕੰਮ ਕਰੂੰ।
ਸਿਮਰਨਦੀਪ, ਹਾਂਜੀ। ਜੀ ਜੀ ਜੀ। ਹੂੰ
ਹੁਣ ਬੰਦਾ ਜਿਹੜਾ ਗੱਜ ਵੱਜ ਕੇ ਕਹਿੰਦਾ, ਉਹਦੀ ਗੱਲ ਸੁਣ ਲਓ, ਉਹੋ ਜਿਹੇ ਬੰਦੇ ਨੂੰ ਦੇ ਦਿਓ, ਉਹਦੀ ਵੋਟ ਪਾ ਕੇ ਦੇ ਲੈਣਗੇ। ਘੱਟੋ ਘੱਟ ਤੁਹਾਨੂੰ ਲੁੱਟਣ ਤਾਂ ਨਹੀਂ ਆਊ, ਕੁੱਟਣ ਤਾਂ ਨਹੀਂ ਆਊ। ਇਹ ਤਾਂ ਤੁਹਾਨੂੰ ਲੁੱਟਣ ਤੇ ਕੁੱਟਣ ਵੀ ਆਉਣਗੇ।
ਹੂੰ
ਜਿੰਨੀਆਂ ਸਿਆਸੀ ਪਾਰਟੀਆਂ ਨੇ, ਵੱਡੀਆਂ ਪਾਰਟੀਆਂ ਨੇ, ਅਖੌਤੀ ਰਾਸ਼ਟਰੀ ਪਾਰਟੀਆਂ ਨੇ, ਇਹ ਸਾਰੀਆਂ ਲੁੱਟਣ ਤੇ ਕੁੱਟਣ ਵੀ ਘਰਾਂ 'ਚ ਤੁਹਾਨੂੰ ਵੜਨਗੀਆਂ। ਤੇ ਘੱਟੋ ਘੱਟ ਉਹੋ ਜਿਹਾ ਬੱਚਾ ਤਾਂ ਕੁੱਟਣ ਤਾਂ ਨਹੀਂ ਆਊ, ਲੁੱਟਣ ਤਾਂ ਨਹੀਂ ਆਊ। ਤੁਸੀਂ ਉਹਦੇ ਜਿੱਥੇ ਮਰਜ਼ੀ ਕੰਨ ਫੜ ਕੇ ਖੜਾ ਸਕਦੇ ਹੋ।
ਹੂੰ
ਇਸ ਕਰਕੇ ਲੋਕਾਂ ਦੇ ਸਾਹਮਣੇ ਬਦਲ ਹੁੰਦਾ, ਪਰ ਉਹਨਾਂ ਨੂੰ ਬਦਲ ਦੀ ਤਲਾਸ਼ ਜਾਂਚ ਕਰਨੀ ਪੈਂਦੀ ਹੈ ਔਰ ਕਰਨੀ ਚਾਹੀਦੀ ਹੈ।
ਹੂੰ ਜਾਂਚ ਵੀ ਜੀ ਜੀ ਜੀ।
ਕਿਤੇ ਐਸਾ ਨਾ ਹੋਵੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਜਿਹੜਾ ਲੋਕ ਰਾਜ ਹੈ ਠੋਕ ਰਾਜ ਬਣ ਗਏ ਤੇ ਲੋਟ ਰਾਜ ਬਣ ਜੇ, ਉਹ ਨਹੀਂ ਚਾਹੀਦਾ।
ਸਮਾਂ ਦੂਰ ਨਹੀਂ ਲੱਗਦਾ, ਮੈਨੂੰ ਲੱਗਦਾ ਵੀ ਸਮਾਂ ਜੇ ਲੋਕੀ ਫੇਰ ਇਸ ਵਾਰੀ VOTING ਜਿਹੜੀ ਆਪਣੀ ਗਲਤ ਦਿਖਾ ਦੇਣ ਤਾਂ ਮੈਨੂੰ ਲੱਗਦਾ ਕਿ ਉਹ ਆਪ ਹੀ ਪਰੇਸ਼ਾਨੀ ਦੇ ਆਪ ਹੀ ਆਪਣੇ ਹੱਥੋਂ।
ਪੱਕੀ ਗੱਲ ਹੈ, ਜੇ ਆਪਦੀ ਵੋਟ ਉਹਨੇ ਸਹੀ ਚੇਤਨ ਤੇ ਵਿਵੇਕਤਾ ਨਾਲ ਨਾ ਪਾਈ ਤੇ ਉਹਦੇ ਸਿੱਟੇ ਭੁਗਤਣ ਲਈ ਤਿਆਰ ਰਹਿਣ ਭਾਈ। ਸਿੱਟੇ ਬੜੇ ਖਤਰਨਾਕ ਹੋਣਗੇ। ਔਰ ਲੋਕੀ ਬਾਰ-ਬਾਰ ਨਿੱਕੇ ਨਿੱਕੇ ਚੈਨਲ ਉਹਨਾਂ ਨੂੰ ਇਸ ਗੱਲ ਤੇ, ਇੱਕ ਤਾਂ IT cell media
ਤਗੜੀ ਹੈ ਪੂਰੀ,
ਉਹ ਤਾਂ ਸਰਕਾਰੀ ਆ, ਇੱਕ ਨਿੱਕੇ ਨਿੱਕੇ ਚੈਨਲ ਨੇ, ਗਲੀਆਂ 'ਚ ਫਿਰਦੇ ਆ, ਬਾਜ਼ਾਰਾਂ 'ਚ ਫਿਰਦੇ ਆ, ਮੇਰੇ ਵਰਗੇ ਨਿੱਕੇ ਜਿਹੇ ਬੰਦੇ ਦੇ ਮੂੰਹ 'ਤੇ ਵੀ ਮਾਈਕ ਲਾ ਦਿੰਦੇ ਆ।
ਹੂੰ ਹੂੰ ਹੂੰ
ਘੱਟੋ ਘੱਟ ਉਹਨਾਂ ਦੇ ਨਾਲ, ਉਹਨਾਂ ਦੇ ਕਰਕੇ ਲੋਕਾਂ 'ਚ ਚੇਤਨਾ ਆ ਰਹੀ ਹੈ ਵੀ ਜੇ ਤੁਸੀਂ ਚੇਤਨ ਹੋ ਜਾਓ ਤੇ ਭਾਈ ਭਲਾ ਹੋ ਸਕਦਾ।
ਬਿਲਕੁਲ।
ਤੇ ਮੈਂ ਵੀ ਇਸ ਵਿਚਾਰ ਦਾ ਬੰਦਾ ਵੀ ਜੇ ਵੋਟਰ ਨਾਗਰਿਕ ਚੇਤਨ ਹੋ ਜਾਣ ਤੇ ਲੋਕ ਰਾਜ ਖੜ੍ਹਾ ਹੋ ਸਕਦਾ, ਨਹੀਂ ਤਾਂ ਲੋਕ ਰਾਜ ਦੀਆਂ ਚਾਰ ਚੀਜ਼ਾਂ ਬਹੁਤ ਵੱਡੀਆਂ ਦੁਸ਼ਮਣ ਨੇ, ਉਹ ਭਾਰੂ ਹੋ ਜਾਣੀਆਂ। ਕਿਹੜੀਆਂ ਕਿਹੜੀਆਂ? ਅੰਗਰੇਜ਼ੀ 'ਚ ਕਹਿਣਾ, ਇੱਕ ਹੁੰਦਾ ਅਮੀਰ ਤੰਤਰ, ਅਰਿਸਟੋਕ੍ਰੇਸੀ,
ਹੂੰ ਜੀ ਬਿਲਕੁਲ।
ਇੱਕ ਹੈਗੀ ਥੀਓਕ੍ਰੇਸੀ, ਧਰਮ ਤੰਤਰ,
ਹੂੰ ਜੀ।
ਇੱਕ ਹੈ ਆਟੋਕ੍ਰੇਸੀ,
ਹੂੰ
ਜਿਹੜੀ ਕਹਿੰਦੇ ਅਸੀਂ ਰਾਜ ਕਰਨਾ।
ਹਾਂਜੀ।
ਇੱਕ ਹੁੰਦੀ ਹੈ ਡੈਮੋਕ੍ਰੇਸੀ, ਲੋਕਤੰਤਰ। ਜੇ ਲੋਕਤੰਤਰ ਨੂੰ ਬਚਾਉਣਾ ਹੈ ਤੇ ਤਿੰਨ ਪ੍ਰਕਾਰ ਦੀਆਂ ਦੂਜੀਆਂ ਕਰੇਸੀਆਂ ਨੇ, ਇਹ ਤੋਂ ਲੋਕੀ ਖਹਿੜਾ ਛੁਡਾ ਲੈਣ ਤੇ ਵੋਟਾਂ ਉਸ ਢੰਗ ਨਾਲ ਪਾ ਲੈਣਗੇ ਤੇ ਇਹ ਧਰਤੀ ਤੁਹਾਨੂੰ ਬਹੁਤ ਕੁਝ ਦੇ ਸਕਦੀ ਹੈ, ਸਿਰਫ ਇੰਤਜ਼ਾਮ ਦੀ ਲੋੜ ਹੈ, ਪ੍ਰਬੰਧ ਦੀ ਲੋੜ ਹੈ।
ਉਹਨਾਂ ਤੋਂ
ਚੰਗਾ ਪ੍ਰਬੰਧਕ ਵੋਟਰ ਹੀ ਚੁਣ ਸਕਦੇ ਹੈ।
ਇੱਕ ਸੋਸ਼ਲ ਮੀਡੀਆ ਤੇ ਬੜੀਆਂ ਸਾਰੀਆਂ ਚੀਜ਼ਾਂ ਵਾਇਰਲ ਹੁੰਦੀਆਂ ਨੇ, ਲੋਕ ਪਰੇਸ਼ਾਨ ਹੋ ਜਾਂਦੇ ਦੇਖ ਕੇ, ਫਿਰ ਉਹਨਾਂ ਨੂੰ ਇਹ ਲੱਗਦਾ ਵੀ ਦੱਸੋ ਇਹ ਵੀਡੀਓਜ਼ ਦੇਖਣ ਤੋਂ ਬਾਅਦ ਕਿਵੇਂ ਅਸੀਂ ਵੋਟ ਜਿਹੜੀ ਆਪਣੀ ਪਾਈਏ ਜਾਂ ਕੰਟੈਸਟ ਕਰੀਏ ਵੋਟ। ਹੰਸਰਾਜ ਹੰਸ ਜੀ ਦਾ ਬਿਆਨ ਸੁਣਿਆ ਹੋਵੇਗਾ ਤੁਸੀਂ, ਬੀਤੇ ਦਿਨ ਉਹਨਾਂ ਨੇ ਕਿਸਾਨਾਂ ਨੂੰ ਲੈ ਕੇ ਕੀਤਾ ਕਿ 2 ਤਰੀਕ ਤੋਂ ਬਾਅਦ ਮੈਨੂੰ ਇਹ ਦਿਖਣਗੇ ਨਹੀਂ, ਜਾਂ 2 ਤਰੀਕ ਨੂੰ ਲੈ ਕੇ ਉਹਨਾਂ ਨੇ ਕੋਈ ਬਿਆਨ।
ਜਿਹੜਾ ਉਹਨੇ ਇਹ ਜਿਹਾ, ਮੈਂ ਤਾਂ ਵੈਸੇ ਸੁਣਿਆ ਨਹੀਂ, ਜੇ ਉਹਨੇ ਇਹੋ ਜਿਹਾ ਬਿਆਨ ਦਿੱਤਾ ਤਾਂ ਉਹਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ।
ਹਾਂ ਜੀ,
ਇਹ ਵੀ ਨਾਲ ਹੈ।
ਉਹਨਾਂ ਨੇ ਕਿਹਾ ਵੀ 2 ਤਰੀਕ ਤੋਂ ਬਾਅਦ ਦੇਖਾਂਗਾ ਇਹਨਾਂ ਨੂੰ।
ਪਹਿਲਾਂ ਤਾਂ ਨਹੀਂ, ਪਹਿਲਾਂ ਤਾਂ ਕਹਿੰਦੇ ਸੀ ਵੀ ਫਕੀਰਾਂ ਦੀ ਮੌਜ ਹੈ, ਹੁਣ ਫਕੀਰਾਂ ਦੀ ਮੌਜ ਫਿਰ ਕਿੱਧਰ ਗਈ?
ਹਾਂ ਜੀ।
ਨਹੀਂ, ਮੰਨ ਲਓ 2 ਤਰੀਕ ਤੋਂ ਬਾਅਦ ਉਹ ਬੰਦਾ ਇਹਨਾਂ ਨੂੰ ਚੀਨ 'ਚ ਭੇਜ ਦੂ, ਇਹ ਵੀ ਨਾਲ ਹੈ।
ਹੂੰ।
ਜੇ ਅੱਗੋਂ ਕਿਸਾਨ ਜਾਂ ਮਜ਼ਦੂਰ ਖੜੇ ਹੋ ਕੇ ਉਹਦੇ ਰਾਹ 'ਚ ਖੜ ਗਏ, ਕੀ ਕਰ ਦੂਗਾ?
ਕਹਿੰਦੇ ਇਹਨਾਂ ਦੇ ਨਾਮ ਨੋਟ ਕੀਤੇ ਜਾਣ ਸਾਰੇ ਇਹਨਾਂ ਨੂੰ ਡਾਂਗਾ ਫਿਰਨਗੀਆਂ।
ਸਾਰਿਆਂ ਦੇ ਤਾਂ ਵੀ ਕੀ ਹੈ, ਸਾਰਿਆਂ ਦੇ ਨਾਂ ਸਭ ਨੂੰ ਪਤਾ ਹੀ ਹੈ, ਸਾਰਾ ਪਤਾ, ਫੋਟੋਆਂ ਕੋਲੇ ਨੇ, ਨਾਂ ਪਤੇ ਆ ਸਾਰੇ, ਕਿਹੜੇ ਪਿੰਡ 'ਚ ਰਹਿੰਦੇ ਆ, ਕਿਹੜੇ ਪਿੰਡ 'ਚ ਉਹਨਾਂ ਨੂੰ ਘੇਰਿਆ ਜਾਂਦਾ।
ਹਾਂ
ਇਹਦੇ 'ਚ ਕੀ ਗੱਲ ਹੈ? ਵੋਟਰ ਨੂੰ ਅਧਿਕਾਰ ਹੈ, ਕਿਉਂ ਨਾ ਉਹ ਕੈਂਡੀਡੇਟ ਨੂੰ ਪੁੱਛੇ ਵੀ ਐਤਕੀ ਤੂੰ ਕਿਹੜਾ ਚੰਦ ਚੜਾਵੇਂਗਾ,
ਹਾਂ, ਵੋਟਾਂ ਲੈਣ ਵਾਸਤੇ ਸਾਰੇ।
ਠੀਕ ਹੈ ਨਾ? ਇਹ ਆਂਹਦੇ ਵੀ ਅਸੀਂ ਥੋੜੇ ਪਿੰਡ 'ਚ ਆਈਏ, ਥੋੜੇ ਸ਼ਹਿਰਾਂ 'ਚ ਆਈਏ, ਮੁਹੱਲਿਆਂ 'ਚ ਆਈਏ, ਸਾਨੂੰ ਕੋਈ ਸਵਾਲ ਨਾ ਕਰੇ।
ਹੂੰ
ਇਹ ਤਾਂ ਨਹੀਂ ਹੋਣ ਲੱਗਿਆ ਲੋਕ ਰਾਜ 'ਚ। ਵੋਟਰ ਨੂੰ ਅਧਿਕਾਰ ਹੈ ਸਵਾਲ ਕਰਦਾ, ਕਿਸਾਨ ਨੂੰ ਅਧਿਕਾਰ ਹੈ, ਗਰੀਬ ਨੂੰ ਅਧਿਕਾਰ ਹੈ, ਮਜ਼ਦੂਰ ਨੂੰ ਅਧਿਕਾਰ ਹੈ, ਸਾਡੀਆਂ ਧੀਆਂ ਭੈਣਾਂ ਨੂੰ ਅਧਿਕਾਰ ਹੈ।
ਹੂੰ ਬਿਲਕੁਲ।
ਇਸ ਕਰਕੇ ਉਹ ਇਹੋ ਜਿਹੀ ਜੇ ਕੋਈ ਧਮਕੀ ਮਾਰਦਾ ਤੇ ਬੜੀ ਮਾੜੀ ਗੱਲ ਹੈ। ਉਹ ਇਹ ਧਮਕੀ ਤੋਂ ਬਾਜ਼ ਆ ਜੇ, ਇਹ ਮਗਰੋਂ ਇਹ ਨਾ ਕਵੇ ਜੇ ਲੋਕ ਪੈ ਗਏ ਤੇ ਫਕੀਰਾਂ ਦੀ ਮੌਜ ਹੈ, ਠੀਕ ਹੈ ਨਾ?
ਹੂੰ
ਇਹ ਫਕੀਰਾਂ ਦੀ ਮੌਜ ਨਹੀਂ ਹੋਣੀ, ਇਹ ਜ਼ਮੀਰਾਂ ਦੀ ਮੌਜ ਬਣਦੀ ਹੈ ਫਿਰ।
ਬਿਲਕੁਲ। ਹੂੰ ਜੀ।
ਹਾਂ
ਤੇ ਲੁਧਿਆਣੇ ਦਾ ਕੀ ਲੱਗਦਾ, ਕੀ ਸਿਨੈਰੀਓ ਲੱਗਦਾ ਲੁਧਿਆਣੇ 'ਚ ਕੌਣ ਬਾਜ਼ੀ ਮਾਰ ਸਕਦਾ ਹੈ? ਵੋਟਰਸ ਜਿਹੜੇ ਨੇ ਬੜੇ ਉਤਸੁਕ, ਉਹ ਕਹਿ ਰਹੇ ਵੀ ਅਸੀਂ ਪਾਰਟੀ ਤਾਂ ਚੁਣ ਲਈ, ਆਪਣੀ ਮਰਜ਼ੀ ਦੇ ਨਾਲ ਪਾਰਟੀ ਚੁਣ ਲਈ, ਪਰ ਸਾਨੂੰ ਕਈ ਲੋਕ ਸੋਚਦੇ ਅਸੀਂ ਕੈਂਡੀਡੇਟ ਦੇਖ ਕੇ ਵੋਟ ਪਾਈਏ, ਕਈ ਸੋਚਦੇ ਕਿ ਅਸੀਂ ਸਿਰਫ ਪਾਰਟੀ ਦੇਖ ਕੇ ਵੋਟ ਪਾਈਏ।
ਬਿਲਕੁਲ, ਇਹ ਹਰ ਪ੍ਰਕਾਰ ਦੇ ਵੋਟਰ ਹੁੰਦੇ ਆ।
ਜੀ।
ਕਈ ਲੋਕ ਵਾਕਈ ਵੋਟਰ ਪਾਰਟੀ ਨੂੰ ਪਾਉਂਦੇ ਆ, ਕਈ ਬੰਦੇ ਨੂੰ ਪਾਉਂਦੇ ਨੇ।
ਹੂੰ
ਹੁਣ ਕਈ ਪਾਰਟੀ ਤੇ ਬੰਦੇ ਦੋਨਾਂ ਨੂੰ ਵੇਖ ਕੇ ਵੀ ਪਾਉਂਦੇ ਆ।
ਹੂੰ
ਹੁਣ ਪਾਈ ਤਾਂ ਵੋਟ ਕਿਸੇ ਨੇ ਕਾਂਗਰਸ ਨੂੰ, ਪਾਰਟੀ ਨੂੰ, ਤੇ ਪਾਰਟੀ ਤੇ ਜਿਹੜਾ ਬੰਦਾ ਖੜਾ ਹੁੰਦਾ ਕਿਤੇ ਹੋਰ ਚਲਿਆ ਜਾਂਦਾ, ਤੇ ਹੁਣ ਲੋਕ ਕਿਹੜੇ ਖੂਹ ਡਿੱਗਣ।
ਹਾਂਜੀ।
ਪਾਈ ਵੋਟ ਬੰਦੇ ਨੂੰ ਤੇ ਉਸ ਪਾਰਟੀ ਚਲਾ ਜਾਵੇ ਜਿਹਦੇ ਨਾਲ ਉਹਦਾ ਸੰਬੰਧ ਕੋਈ ਨਹੀਂ, ਤੇ ਲੋਕੀ ਕਿਹੜੇ ਖੂਹ ਡਿੱਗਣ।
ਜੀ।
ਇਹ ਭੰਬਲ ਭੂਸਾ ਬਣਿਆ ਰਹੂਗਾ, ਪਰ ਲੋਕ ਹੀ ਇਹਦਾ ਇਲਾਜ ਕਰ ਸਕਦੇ ਆ ਜਦੋਂ ਇਹਨਾਂ ਨੂੰ ਸਵਾਲ ਕਰਨਗੇ।
ਹੂੰ
ਆਹੀ 10 ਦਿਨਾਂ ਸਵਾਲ ਕਰਦੇ, ਜੇ 18 18 ਤੇ 12 30, ਤੇ 31 ਤਰੀਕ ਨੂੰ ਤੇ ਚੋਣ ਪ੍ਰਚਾਰ ਬੰਦ ਹੋ ਜਾਣਾ, ਤੇ 12 ਦਿਨ ਸਵਾਲ ਕਰ ਲੈਣ ਤੇ ਲੋਕਾਂ ਦੀਆਂ ਪੌ 12 ਹੋ ਜਾਣਗੀਆਂ।
ਹੂੰ ਬਿਲਕੁਲ ਜੀ। ਹਾਂ ਬਿਲਕੁਲ, ਸਵਾਲ ਵੀ ਬਣਦੇ ਆ, ਉਹਨਾਂ ਦੇ ਜਵਾਬ ਮਿਲਣੇ ਵੀ ਬਿਲਕੁਲ ਲਾਜ਼ਮੀ ਨੇ।
ਹਾਂ, ਲਾਜ਼ਮੀ ਨੇ, ਬਾਕਾਇਦਾ ਸਵਾਲ ਬਣਦੇ ਨੇ, ਸਵਾਲਾਂ ਦੇ ਜਵਾਬ ਲੈਣੇ ਲਾਜ਼ਮੀ ਨੇ।
ਜੀ
ਔਰ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਘੱਟੋ ਘੱਟ ਸਵਾਲਾਂ ਦੇ ਜਵਾਬ ਮੰਗਣ ਲੱਗ ਗਏ। ਇਹ ਤੋਂ ਪਹਿਲਾਂ ਤਾਂ ਕਿਸੇ ਨੇ ਮੂੰਹ ਵੀ ਨਹੀਂ ਖੋਲ੍ਹਿਆ ਸੀ। ਹਾਂ,
ਬਿਲਕੁਲ ਬਿਲਕੁਲ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ, ਅਸੀਂ ਬਹੁਤ ਸਿਆਸੀ ਚਰਚਾ ਦੇ ਵਿੱਚ ਵੀ ਅਗਰ ਗਏ ਤਾਂ ਬਹੁਤ ਸਾਰੀ ਪਾਰਟੀਆਂ ਜਿਹੜੀਆਂ ਚੋਣ ਮੈਦਾਨ ਦੇ ਵਿੱਚ ਚੋਣ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ ਤੇ ਤੁਹਾਡੀ ਵੋਟ ਜਿਹੜੀ ਹੈ ਬਹੁਤ ਕੀਮਤੀ ਹੈ, ਉਸ ਨੂੰ ਸੋਚ ਸਮਝ ਕੇ ਪਾਓ, ਕਿਉਂਕਿ ਫਿਰ ਬਾਅਦ ਚੋਂ ਕੰਪਲੇਂਟ ਕਰਨੀ ਜਾਂ ਫਿਰ ਦਿਖਾਣਾ ਕਿ ਅਸੀਂ ਲੀਡਰ ਚੁਣਿਆ ਸੀ, ਸਾਨੂੰ ਕੁਝ ਕੰਮ ਨਹੀਂ ਦੇਖਣ ਨੂੰ ਮਿਲੇ। ਤਾਂ ਉਸੇ ਹਿਸਾਬ ਦੇ ਨਾਲ ਜਿਹੜੀ ਆਪਣੀ ਵੋਟ ਕੰਟੈਸਟ ਕਰੋ ਤਾਂ ਜੋ ਤੁਸੀਂ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਆਪਣੇ ਲੀਡਰ ਦੇ ਨਾਲ ਗੱਲਬਾਤ ਕਰਕੇ ਉਸ ਦਾ ਹੱਲ ਨਿਕਾਲ ਸਕੋ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।